ਕਿਰਪਾ ਕਰਨ, ਮੈਂ ਅੱਗੇ ਵਧਣਾ ਚਾਹਵਾਂ ਆਪਣੀ ਲੜੀ ਤੋਂ। ਪਹਿਲਾ ਪਿਆਲਾ ਹੈ ਜਿਹੜਾ ਸ਼ਬਦ ਪੜ੍ਹਿਆ ਨਾ ਆਪਾਂ, ਪੰਜ ਪਿਆਲੇ ਪੰਜ ਪੀਰ। ਪਹਿਲੇ ਪੀਰ ਦਾ ਨਾਮ ਗੁਰੂ ਨਾਨਕ ਦੇਵ ਮਹਾਰਾਜ। ਕਿਸੇ ਆਖਿਆ ਪਟਵਾਰੀ ਦਾ ਪੁੱਤ ਸੋਹਣਾ, ਬੋਲੋ ਨਾਲ, ਕਿਸੇ ਆਖਿਆ ਪਟਵਾਰੀ ਦਾ ਪੁੱਤ ਸੋਹਣਾ ਭਾਰਤ ਵਰਸ਼ ਦੀ ਸ਼ਾਨ ਚਮਕਾਣ ਆਇਆ। ਕਿਸੇ ਆਖਿਆ ਲਾਲ ਮਾਂ ਤ੍ਰਿਪਤਾ ਦਾ ਤ੍ਰਿਪਤ ਕਰਨ ਦੇ ਲਈ ਜਹਾਨ ਆਇਆ। ਕਿਸੇ ਆਖਿਆ ਮੁਰਸ਼ਿਦ ਰਾਏ ਬੁਲਾਰ ਦਾ ਏ, 750 ਮੁਰੱਬਾ ਮੱਥਾ ਟੇਕਿਆ ਜੀ ਉਹ ਮੁਸਲਮਾਨ ਨੇ। ਅਸੀਂ ਲੜਦੇ ਫਿਰਦੇ ਗੋਲਕਾਂ, ਸਿਰ ਪਾੜਦੇ, ਪੱਗਾਂ ਲਾਹੁੰਦੇ ਫਿਰਦੇ, ਆਖੋ ਸਤਨਾਮ। 18,750 ਕਿੱਲੇ ਕਰੀਬ ਉਹਨੇ ਮੱਥਾ ਟੇਕ ਕੇ ਤੇ ਮੰਗਿਆ ਪਤਾ ਕੀ? ਕਹਿੰਦੇ ਬਾਬਾ ਨਾਨਕ, ਹੇ ਮੇਰੇ ਮੁਰਸ਼ਿਦ, ਤੇਰਾ ਪਿਤਾ ਮਹਿਤਾ ਕਲਿਆਣ ਦਾਸ ਤੈਨੂੰ ਨਿਕੰਮਾ ਕਹਿ ਕੇ ਬੁਲਾਉਂਦਾ ਏ, ਤੈਨੂੰ ਵਿਹਲਾ ਕਹਿ ਕੇ ਬੁਲਾਉਂਦਾ ਏ, ਪਰ ਮੈਨੂੰ ਪੁੱਛ ਕੇ ਵੇਖੋ ਏ, ਮੇਰੀ ਰਾਏ ਭੋਏ ਦੀ ਤਲਵੰਡੀ ਨੂੰ ਭਾਗ ਲਾਇਆ ਏ ਤੇ ਗੁਰੂ ਨਾਨਕ ਸਾਹਿਬ ਤੇਰੇ ਕਦਮਾਂ ਨੇ ਲਾਇਆ ਏ। ਸਮਝ ਦੀ ਗੱਲ ਸੀ। ਇੱਕ 20 ਤੋਂ ਲੜਦਾ ਏ ਤੇ ਇੱਕ ਉਸ ਵੇਲੇ ਦਾ 20-25 ਅਰਬ ਰੁਪਈਏ ਦੀ ਇਹ ਜਾਇਦਾਦ ਬਣਦੀ ਆ, ਜੇ ਅੱਜ ਦਾ ਹਿਸਾਬ ਲਾਈਏ 50 ਲੱਖ ਨੂੰ ਕਿੱਲਾ, ਆਖੋ ਸਤਨਾਮ। ਤੇ 18,000 ਨਾਲ ਗੁਣਾ ਕਰਿਓ, ਕਿੰਨੇ ਅਰਬਾਂ ਖਰਬਾਂ ਦੀ ਜਾਇਦਾਦ ਹੈ। ਜਿਹਨੂੰ ਸਮਝ ਆ ਗਈ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ। ਵਿਰਲੇ ਵਿਚਾਰਦੇ, ਨਹੀਂ ਤੇ ਮੱਥਾ ਟੇਕੋ, ਪਾਠ 5, 7, 20, 25, 51, 108 ਅਖੰਡ ਪਾਠ ਤੇ ਚਲਾਓ, ਨਹੀਂ ਪਤਾ ਲੱਗਦਾ। ਬਾਪੂ ਆਪ ਕਹਿ ਕੇ ਗਏ, ਬਾਣੀ ਬਿਰਲੋ ਵਿਚਾਰਸੀ, ਵੀ ਵਿਰਲੇ ਵਿਰਲੇ ਆ ਜਿਹੜੇ ਬੜੇ ਪਿਆਰ ਦੇ ਨਾਲ ਬਾਣੀ ਦੇ ਨਾਲ ਗੁਰੂ ਨਾਲ ਗੱਲਾਂ ਕਰਦੇ, ਜਿੱਦਾਂ ਆਪਾਂ ਕਰ ਰਹੇ ਹਾਂ। ਫਿਰ ਆਨੰਦ ਵੱਖਰਾ, ਫਿਰ ਨਹੀਂ ਪਤਾ ਲੱਗਦਾ ਸਮੇਂ ਦਾ ਵੀ, ਆਖੋ ਸਤਨਾਮ ਸ੍ਰੀ। ਤੇ ਗੁਰੂ ਪਾਤਸ਼ਾਹ ਮਹਾਰਾਜ ਦਇਆ ਦ੍ਰਿਸ਼ਟੀ ਕਰਨ, ਪਹਿਲਾ ਪਿਆਲਾ ਜਿਹੜਾ ਹੈ ਸੱਚ ਦਾ। ਕਿਸੇ ਆਖਿਆ ਪਟਵਾਰੀ ਦਾ ਪੁੱਤ ਸੋਹਣਾ ਭਾਰਤ ਵਰਸ਼ ਦੀ ਸ਼ਾਨ ਚਮਕਾਣ ਆਇਆ। ਕਿਸੇ ਆਖਿਆ ਲਾਲ ਮਾਂ ਤ੍ਰਿਪਤਾ ਦਾ ਤ੍ਰਿਪਤ ਕਰਨ ਦੇ ਲਈ ਜਹਾਨ ਆਇਆ। ਬੋਲਿਆ ਕਰੋ ਨਾਲ ਨਾ ਹੁੰਗਾਰਾ, ਗੱਲ ਸੁਰਤ ਦੀ ਜੁੜੀ ਰਹਿੰਦੀ। ਕਿਸੇ ਆਖਿਆ ਮੁਰਸ਼ਿਦ ਰਾਏ ਬੁਲਾਰ ਦਾ ਏ, ਸੱਚੇ ਪਿਆਰ ਨੂੰ ਤੋੜ। ਕਿਸੇ ਆਖਿਆ ਯਾਰ ਲਾਲੂਆਂ ਦਾ, ਤੇ ਸੁੱਕੀ ਰੋਟੀ ਚ ਦੁੱਧ। ਮੈਂ ਨਾ ਇਹ ਕਥਾ ਕੀਤੀ, ਤੇ ਅਮਰੀਕਾ ਵਿੱਚ ਇੱਕ ਸੱਜਣ ਉਹਨੇ ਸੁਣੀ, ਉਹ ਬੜਾ ਭਾਵੁਕ ਹੋ ਗਿਆ। ਉਹ ਕਥਾ ਕੀ ਸੀ? ਮੈਂ ਕਿਹਾ ਜਦੋਂ ਅੱਜ ਤੋਂ 20 ਕੁ ਸਾਲ ਪਿੱਛੇ ਝਾਤੀ ਮਾਰੀਏ, ਸਾਡੇ ਘਰ ਕੱਚੇ ਸੀ ਤੇ ਹਰ ਘਰ ਦੇ ਵਿੱਚ ਕਰੀਬ ਕਰੀਬ ਇੱਕ ਤਸਵੀਰ ਲੱਗੀ ਹੁੰਦੀ ਸੀ। ਬੋਲੋ ਵਾਹਿਗੁਰੂ। ਅੱਜ ਦਾ ਭਾਈ ਸਾਹਿਬ ਫੜ ਕੇ ਬੈਠੇ ਨਾ ਮਹਾਰਾਜ ਦਾ ਚਿੱਤਰ, ਇਹ ਭਾਵਨਾ ਵਾ, ਚਿੱਤਰ ਦਰਸ਼ਨ ਇਹਨੂੰ ਕਹਿੰਦੇ ਆ। ਇੱਕ ਸੁਪਨ ਦਰਸ਼ਨ ਹੁੰਦਾ, ਇੱਕ ਪ੍ਰਤੱਖ ਦਰਸ਼ਨ ਹੁੰਦਾ। ਉਹ ਮੇਰੇ ਵਰਗਿਆਂ ਨੇ ਰੌਲਾ ਇੰਨਾ ਪਾਤਾ ਪ੍ਰਚਾਰਕਾਂ ਨੇ, ਕਹਿੰਦੇ ਜੀ ਮੂਰਤੀ ਪੂਜਾ ਹੈ, ਮੂਰਤੀ ਪੂਜਾ। ਉਹ ਜਿਹੜੇ ਘਰਾਂ 'ਚ ਕਿਤੇ ਭਾਈ ਤਾਰੂ ਸਿੰਘ ਜੀ ਕੰਧ ਦੇ ਉੱਤੇ ਚਿੱਤਰ ਹੁੰਦਾ ਸੀ ਖੋਪਰ ਲੱਥੇ ਦਾ, ਭਾਈ ਮਤੀ ਦਾਸ ਦਾ ਬੰਦ ਬੰਦ ਬਾਬਾ ਦੀਪ ਸਿੰਘ ਤਲੀ ਤੇ ਸੀਸ, ਸ਼ਬੇਗ ਸਿੰਘ ਸ਼ਹਿਬਾਜ਼ ਸਿੰਘ ਦਾ ਪੇਂਟਿੰਗ ਘਰ 'ਚ ਚਰਖੜੀ ਤੇ ਚੜ੍ਹਦੇ। ਅੱਜ ਸਭ ਕੁਝ ਖਤਮ ਹੋ ਗਿਆ। ਅੱਜ ਕੋਠੀਆਂ ਬੜੀਆਂ ਸੋਹਣੀਆਂ, ਗੁੱਸਾ ਨਾ ਕਰਿਓ, ਸਾਡੇ ਨਾਲੋਂ ਤੇ ਮਾਫੀ ਦਿਓ, ਦੂਜੇ ਤੀਜੇ ਚੰਗੇ ਆ। ਮੈਨੂੰ ਸਾਰੇ ਪਿਆਰ ਕਰਦੇ। ਇੱਕ ਸੱਜਣ ਦੇ ਮੈਂ ਘਰੇ ਗਿਆ, ਉਹ ਰਾਧਾ ਸੁਆਮੀ ਸੀ ਤੇ ਉਹਦੀ ਕੋਠੀ 'ਚ ਵੱਡੀ ਸਾਰੀ ਫੋਟੋ ਲੱਗੀ। ਉਹ ਜਿੱਥੇ ਪਿਆਰ ਉਹਨਾਂ ਦਾ ਭਾਈ, ਆਪਾਂ ਕਾਹਤੋਂ ਕਹੀਏ। ਉਹਦੇ ਬਟੂਏ ਵਿੱਚ ਵੀ ਫੋਟੋ, ਉਹਦੀ ਗੱਡੀ ਵਿੱਚ ਵੀ ਫੋਟੋ, ਉਹਦੀ ਬੈਠਕ ਵਿੱਚ ਵੀ ਫੋਟੋ ਤੇ ਉਹਦੀ ਆੜਤ ਵਿੱਚ ਵੀ ਫੋਟੋ ਤੇ ਉਹਦੀ ਦੁਕਾਨ ਤੇ ਵੀ। ਮੈਂ ਕਿਹਾ ਭਾਈ ਤੁਸੀਂ ਬੜਾ ਪਿਆਰ ਕਰਦੇ। ਕਹਿੰਦੇ ਜੀ ਅਸੀਂ ਸ਼ੁਰੂ ਤੋਂ ਜੁੜੇ ਆ, ਅਸੀਂ ਸਤਸੰਗ ਕਰਦੇ ਹਾਂ। ਮੁਬਾਰਕ। ਆਪਾਂ ਨਿੰਦਕ ਨਹੀਂ, ਗੁਰੂ ਸਾਰਿਆਂ ਦਾ। ਉਹ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ, ਆਪ ਜਾ ਕੇ ਆਖੋ ਸਤਨਾਮ। ਉਹ ਜਿਹੜਾ ਭਾਈ ਸਾਹਿਬ ਇਹਨਾਂ ਦੇ ਮੇਨ ਆ, ਉਹ ਹਰਿਮੰਦਰ ਸਾਹਿਬ ਗੁਰੂ, ਉਹ ਸੰਗਤ ਨੂੰ ਕਹਿੰਦੇ ਭਾਈ ਜਾਇਆ ਕਰੋ, ਵੱਡੇ ਦਾ ਘਰ ਹੈ, ਕਾਹਤੋਂ ਕਿਸੇ ਨੂੰ ਕਹੀਏ। ਤੇ ਮੈਂ ਉਸ ਭਾਈ ਸਾਹਿਬ ਤੋਂ ਬੜਾ ਪ੍ਰਭਾਵਿਤ ਹੋਇਆ ਵੀ ਉਹਦੇ ਘਰ 'ਚ ਵੀ, ਗੱਡੀ 'ਚ ਵੀ, ਬਟੂਏ 'ਚ ਵੀ, ਦੁਕਾਨ ਤੇ ਵੀ ਤੇ ਆੜ੍ਹਤ ਤੇ ਵੀ ਫੋਟੋ ਲੱਗੀ ਤੇ ਥੱਲੇ ਲਿਖਿਆ ਧੰਨ ਸਤਿਗੁਰੂ। ਤੇ ਜਦੋਂ ਸਾਡੇ ਵਾਲਿਆਂ ਦੇ ਘਰਾਂ 'ਚ ਜਾਈਦਾ ਨਾ, ਇਹ ਮੈਸੇਜ ਹੈ ਇੱਕ ਪ੍ਰਚਾਰਕ ਹੋਣ ਨਾਤੇ, ਤੇ ਇਹਨਾਂ ਦੇ ਆਪਣੇ ਘਰਾਂ 'ਚ ਹੁਣ ਕੋਈ ਸੁਣ ਵੀ ਲਿਓ, ਮਾਈਂਡ ਨਾ ਕਰ ਦਿਓ ਜੇ, ਪਰ ਜ਼ਰੂਰ ਸੁਣਿਓ ਵੀ ਸਾਡੇ ਘਰ ਦੇ ਵਿੱਚ ਆਪਣੀਆਂ ਹੀ ਨਹੀਂ ਰੋਕ ਆਉਂਦੀਆਂ। ਆਖੋ ਸਤਨਾਮ। ਕੋਈ ਇਧਰੋਂ ਮੋਢੇ ਤੇ ਬਾਂਹ ਰੱਖੀ, ਕੋਈ ਮੂੰਹ ਐ ਨੂੰ ਘੁਮਾਇਆ। ਵੇਖੋ ਮੈਂ ਵੀ ਗ੍ਰਸਤੀ ਆ, ਰੱਬ ਨੇ ਇੰਨਾ ਕੁਝ ਦਿੱਤਾ ਤੇ ਸਾਡੇ ਘਰ ਚੋਂ ਸ਼ਹੀਦਾਂ ਦਾ ਚਿੱਤਰ ਹੀ ਗੁੰਮ ਹੋ ਗਿਆ। ਬਹੁਤ ਵਿਰਲੇ ਪਰਿਵਾਰ ਰਹਿ ਗਏ ਕਲਗੀਧਰ ਦਾ ਚਿੱਤਰ ਜਿਹੜਾ ਵੇਖੋ ਉਹਦਾ ਰੰਗ ਰੂਪ ਤੇ ਕੋਈ ਨਹੀਂ ਜਾਣ ਸਕਦਾ। ਇੱਕ ਸਵੇਰੇ ਉੱਠਦੇ ਮੰਨ ਲਓ ਪੇਂਟਿੰਗ ਲੱਗੀ ਹੋਵੇ ਸਾਹਮਣੇ ਗੁਰੂ ਨਾਨਕ ਸਾਹਿਬ ਦੀ, ਤੇ ਬੰਦਾ ਉੱਠਦੇ ਕਹਿੰਦਾ ਧੰਨ ਗੁਰੂ ਨਾਨਕ ਸਾਹਿਬ, ਕਹਿੰਦਾ ਕਿ ਨਹੀਂ? ਛੋਟੇ ਬੱਚੇ ਆਪਣੇ ਘਰਾਂ 'ਚ ਤੁਹਾਡੇ ਘਰ ਚਿੱਤਰ ਲੱਗਾ ਹੋਵੇ, ਇੱਕ ਰੋਟੀ 'ਚੋਂ ਦੁੱਧ ਨਿਕਲਦਾ ਹੋਵੇ, ਇੱਕ 'ਚੋਂ ਲਹੂ, ਤੇ ਤੁਹਾਡਾ ਛੋਟਾ ਬੱਚਾ ਕਹੇਗਾ ਮੰਮਾ ਪਾਪਾ ਇਹ ਕੌਣ ਹੈ? ਤੁਸੀਂ ਮਜਬੂਰ ਹੋਵੋਗੇ ਦੱਸਣ ਵਾਸਤੇ ਕਿ ਪੁੱਤਰ ਇਹ ਗੁਰੂ ਨਾਨਕ ਸਾਹਿਬ ਹੈ, ਇੱਧਰ ਲਾਲੋ ਹੈ ਤੇ ਮਲਕ ਭਾਗੋ ਹੈ, ਇਹ ਲਾਲ ਲਾਲ ਕੀ ਤੇ ਚਿੱਟਾ ਚਿੱਟਾ ਕੀ ਹੈ? ਉਹ ਬੱਚੇ ਨੂੰ ਤੁਸੀਂ ਮਜਬੂਰ ਹੋ ਕੇ ਦੱਸੋਗੇ ਪੁੱਤਰ ਇਹ 2 ਨੰਬਰ ਦਾ ਕੰਮ ਕਰਦਾ ਹੀ ਤੇ ਆਹ ਹੱਕ ਦੀ, ਦੱਸੋਗੇ ਨਾ?
ਉਹ ਕਹੂਗਾ, ਪਾਪਾ, 2 ਨੰਬਰ ਕੀ ਹੁੰਦਾ? ਫਿਰ ਦੱਸੋਗੇ ਵੀ ਇਹ ਬੰਦਾ ਰਿਸ਼ਵਤ ਲੈਂਦਾ ਏ, ਨਸ਼ੇ ਵੇਚਦਾ ਏ, ਇਹ ਬੰਦਾ ਝੂਠੀਆਂ ਗਵਾਹੀਆਂ ਦਿੰਦਾ ਏ। ਤੇ ਬੱਚਾ ਕਹੇਗਾ, ਪਾਪਾ ਅੱਛਾ, ਇਹਦੀ ਰੋਟੀ ਚੋਂ ਲਹੂ ਤਾਂ ਨਿਕਲਿਆ, ਇਹ ਕੌਣ ਹੈ? ਇਹ ਪੁੱਤਰ ਲਾਲੋ ਹੈ, ਇਹ ਆਪਣੀ ਖੇਤੀ ਕਰਦਾ ਏ, ਮੱਝਾਂ ਚਾਰਦਾ ਏ, ਦੁੱਧ ਪਾ ਕੇ ਗੁਜ਼ਾਰਾ ਕਰਦਾ ਏ, ਇਹ ਗੁਰੂ ਨਾਨਕ ਨੂੰ ਪਸੰਦ। ਅੱਧੀ ਕਥਾ ਜੀਵਨ ਦੀ ਤੇ ਉਹ ਤਸਵੀਰ 'ਚ ਛੁਪੀ ਸੀ ਜਿਹੜੀ ਅੱਜ ਖਤਮ ਹੋ ਚੁੱਕੀ ਹੈ। ਕੱਚੇ ਘਰਾਂ 'ਚ ਬਹੁਤ ਜ਼ਿਆਦਾ, ਤਕਰੀਬਨ ਹੀ ਆਪਣੇ ਪੰਜਾਬ 'ਚ ਇੱਕ ਦੋ ਘਰ ਛੱਡ ਕੇ ਹਰ ਘਰ 'ਚ ਉਹ ਚੀਜ਼ ਹੁੰਦੀ ਸੀ, ਜਾਂ ਬੇਬੇ ਨਾਨਕੀ ਰੋਟੀਆਂ ਪਕਾਉਂਦੇ ਸੀ, ਗੁਰੂ ਨਾਨਕ ਦੀ ਸੇਵਾ। ਖਤਮ ਕਰ ਦਿੱਤਾ ਸਭ ਕੁਝ।